आज 7 फरवरी को पंजाब कर्मचारी पेंशन संयुक्त फ्रंट जिला पठानकोट के कोऑर्डिनेटर नरेश कुमार, सत्यप्रकाश, रामदास शर्मा की अध्यक्षता में पंजाब सरकार के खिलाफ किया गया रोष प्रदर्शन। बता दें कि डीसी दफ्तर के बाहर ये किया गया रोष प्रदर्शन, जिसके बाद जिलाधीश के नाम एसडीएम हर्षदीप सिंह को एक मांग पत्र भी दिया गया तथा यूपीएस पेंशन की कापियों को लेकर भी रोष व्यक्त किया गया। आओ देखते हैं क्या है पूरा मामला। तब तक बने रहो हमारे साथ और देखते रहो PUNJAB JK NEWS।
ਸਾਥੀ ਜਿੰਦਾਬਾਦ।
ਪੈਨਸ਼ਨ ਜੁਆਇੰਟ ਫਰੰਟ ਸੂਬਾ ਕਮੇਟੀ ਵੱਲੋਂ ਦਿੱਤੇ ਪ੍ਰੋਗਰਾਮ ਦੇ ਮੁਤਾਬਕ ਅੱਜ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਸਰਕਾਰ ਨੂੰ ਡੀਸੀ ਦਫ਼ਤਰਾਂ ਦੇ ਰਾਹੀਂ ਮੰਗ ਪੱਤਰ ਦਿੱਤੇ ਗਏ ਨੇ। ਅਸੀਂ ਵੀ ਇੱਥੇ ਇਹਨਾਂ ਨੂੰ ਮੰਗ ਪੱਤਰ ਦਿੱਤਾ। 3 ਸਾਲ ਤੋਂ ਜ਼ਿਆਦਾ ਸਮਾਂ ਬੀਤਣ ਲੱਗਾ, ਸਰਕਾਰ ਮੁਲਾਜ਼ਮਾਂ ਦੇ ਪ੍ਰਤੀ, ਪੈਨਸ਼ਨਾਂ ਦੇ ਪ੍ਰਤੀ ਬਿਲਕੁਲ ਸੰਜੀਦਾ ਨਹੀਂ। ਅਸੀਂ ਹਰ ਤਰ੍ਹਾਂ ਦਾ ਐਕਸ਼ਨ ਕਰਕੇ ਦੇਖਿਆ, ਪ੍ਰੋਟੈਸਟ ਕੀਤੇ ਨੇ, ਮੈਮੋਰੰਡਮ ਦਿੱਤੇ ਨੇ, ਮੰਤਰੀਆਂ ਨੂੰ, ਐਮਐਲਏਜ਼ ਨੂੰ ਦਿੱਤੇ ਨੇ, ਚੰਡੀਗੜ੍ਹ ਦੇ ਵਿੱਚ ਧਰਨੇ ਮੁਜ਼ਾਹਰੇ ਕੀਤੇ ਨੇ, ਲੇਕਿਨ ਇਹ ਸਰਕਾਰ ਬਿਲਕੁਲ ਖਾਸ ਕਰਕੇ ਮੁਲਾਜ਼ਮਾਂ ਤੇ ਪੈਨਸ਼ਨਾਂ ਦੇ ਪ੍ਰਤੀ ਸੰਜੀਦਾ ਨਹੀਂ। ਇਸ ਤਰ੍ਹਾਂ ਦੀ ਕੋਈ ਵੀ ਸਰਕਾਰ ਸਾਡੇ ਆਪਣੇ ਤਜਰਬੇ ਦੇ ਵਿੱਚ ਕੋਈ ਅਸੀਂ ਨਹੀਂ ਵੇਖੀ ਜਿਹਨੇ ਇਸ ਹੱਦ ਤੱਕ ਮੁਲਾਜ਼ਮਾਂ ਦੇ ਨਾਲ ਇਹ ਉਹਨਾਂ ਦੀਆਂ ਮੰਗਾਂ ਨੂੰ ਅਣਡਿੱਠਾ ਕੀਤਾ। ਔਰ ਅੱਜ ਪੇ ਕਮਿਸ਼ਨ ਦਾ ਬਕਾਇਆ ਬੜੀ ਵੱਡੀ ਗੱਲ ਹੈ। ਇਹ ਲੱਖਾਂ ਰੁਪਏ ਸਰਕਾਰ ਦੇ ਘਰ ਨੇ ਲੋਕਾਂ ਦੇ, ਉਡੀਕਦੇ ਉਡੀਕਦੇ ਚਲੇ ਗਏ ਨੇ, ਲੇਕਿਨ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕ ਰਹੀ ਕਿ ਇਹਨਾਂ ਦਾ ਹੱਕ ਬਣਦਾ ਹੈ, ਇਹਨਾਂ ਨੂੰ ਦੇਣਾ ਹੈ। ਡੀਏ ਦੀਆਂ ਕਿਸ਼ਤਾਂ ਦੇ ਵਿੱਚ ਫਾਡੀ ਬਣਾ ਕੇ ਰੱਖਿਆ ਹੋਇਆ। ਸਾਰੀਆਂ ਗੁਆਂਢੀ ਸਟੇਟਾਂ ਦੇ ਨਾਲੋਂ 11% ਘੱਟ ਡੀਏ ਮਿਲਿਆ। ਇੱਕ ਤੇ ਬੇਇਨਸਾਫੀ ਇਹਨਾਂ ਨੇ ਸ਼ੁਰੂ 'ਚ ਸਾਡੀ ਫਿਕਸੇਸ਼ਨ ਦੇ ਵੇਲੇ ਕੀਤੀ, 125 ਦੀ ਥਾਂ ਦੇ ਉੱਤੇ ਉਹਨਾਂ ਨੇ ਸਾਨੂੰ 13 ਦਿੱਤਾ, ਉੱਥੇ ਬੇਇਨਸਾਫੀ ਕੀਤੀ। ਔਰ ਅੱਜ ਇੱਕ ਬੇਇਨਸਾਫੀ ਸਭ ਤੋਂ ਵੱਡੀ ਇਹ ਕਰ ਰਹੇ ਨੇ ਕਿ ਜਿੱਥੇ 53% ਸਾਰੀਆਂ ਸਟੇਟਾਂ ਦੇ ਵਿੱਚ ਸੈਂਟਰ ਦੇ ਮੁਲਾਜ਼ਮਾਂ ਨੂੰ ਡੀਏ ਮਿਲ ਰਿਹਾ, ਸਾਨੂੰ ਉਹ ਡੀਏ ਜਿਹੜਾ 42% ਮਿਲ ਰਿਹਾ। ਇਹਦੇ ਨਾਲ ਹੋਰ ਸਾਰੀਆਂ ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਦੀ ਵਜ੍ਹਾ ਕਰਕੇ, ਇਹ ਨਾ ਪੂਰੀਆਂ ਹੋਣ ਦੀ ਵਜ੍ਹਾ ਕਰਕੇ ਮਜਬੂਰਨ ਅਸੀਂ ਸੜਕਾਂ ਤੇ ਆਏ ਹਾਂ। ਤੇ ਜੇ ਸਰਕਾਰ ਨੇ ਸਾਡੇ ਇਸ ਐਕਸ਼ਨ ਨੂੰ ਵੀ ਧਿਆਨ ਦੇ ਵਿੱਚ ਨਹੀਂ ਰੱਖਿਆ ਤੇ ਪੈਨਸ਼ਨ ਜਿਹੜੇ ਬਜ਼ੁਰਗ ਨੇ ਇੱਕ ਡਰਾਸਟਿਕ ਐਕਸ਼ਨ ਜਿਹੜਾ ਹੈ ਉਹ ਕਰਨ ਜਾ ਰਹੇ ਨੇ, ਜਿਹਦੀ ਜ਼ਿੰਮੇਵਾਰੀ ਸਰਕਾਰ ਤੇ ਹੋਵੇਗੀ। ਜੇ ਸਾਡੇ ਕਿਸੇ ਪੈਨਸ਼ਨ ਦਾ ਨੁਕਸਾਨ ਹੁੰਦਾ ਹੈ, ਕਿਸੇ ਦੀ ਖਰਾਬੀ ਹੁੰਦੀ ਹੈ ਕੋਈ, ਤੇ ਮੁਕੰਮਲ ਤੌਰ ਤੇ ਸਰਕਾਰ ਜ਼ਿੰਮੇਵਾਰੀ ਹੋਏਗੀ ਔਰ ਉਹ ਇਹਦੀ ਦੇਣਦਾਰੀ।
ਅਸੀਂ
ਪੰਜਾਬ ਦੇ ਮੁਲਾਜ਼ਮ ਅਤੇ ਪੈਨਸ਼ਨ ਸਾਂਝੇ ਫਰੰਟ ਵੱਲੋਂ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਸਾਰੇ ਐਮਐਲਏ ਨੂੰ ਨੋਟਿਸ ਦਿਆਂਗੇ 8 ਤੋਂ 20 ਤਰੀਕ ਦੇ ਅੰਦਰ ਅੰਦਰ, ਔਰ ਉਹਦੇ ਬਾਅਦ ਪੰਜਾਬ ਅਸੈਂਬਲੀ ਦਾ ਸੈਸ਼ਨ ਜਿੱਦਣ ਸ਼ੁਰੂ ਹੋਏਗਾ, ਉਹਦੇ 'ਚ ਪੰਜਾਬ 'ਚ ਚੰਡੀਗੜ੍ਹ 'ਚ ਜਾ ਕੇ ਬਹੁਤ ਵੱਡਾ ਮੁਜ਼ਾਹਰਾ ਕਰਾਂਗੇ ਔਰ ਸੈਕਟਰੀਏਟ ਵਾਲੇ ਪਾਸੇ ਮਾਰਚ ਕਰਾਂਗੇ, ਤਾਂ ਕਿ ਸਰਕਾਰ ਨੂੰ ਚੇਤਨ ਕੀਤਾ ਜਾਵੇ ਕਿ ਸਾਡੀਆਂ ਮੰਗਾਂ ਛੇਤੀ ਛੇਤੀ ਪ੍ਰਵਾਨ ਕਰੇ।